ਇੱਥੋਂ ਪਰਚੀਆਂ ਪੈਣਗੀਆਂ। ਆਹ ਪਾ ਦੇ ਬਾਈ, ਇੱਧਰ ਚੈੱਕ ਕਰੋ ਬਾਈ, ਆਹ ਮਗਰਲੇ ਪਾਸੇ ਦਿਖਾ ਦੇ ਸਾਰਾ। ਆਹ ਦੇਖੋ ਪਰਚੀਆਂ ਕਿੰਨੀਆਂ ਸੋਹਣੀਆਂ ਸਿੱਟੀਆਂ ਜਾ ਰਹੀਆਂ, ਕਮਾਲ ਹੋਈ ਪਈ ਆ, ਕਮਾਲ ਦੀ ਗੱਲਬਾਤ ਆ ਬਾਈ। ਦੇਖੋ ਚੈੱਕ ਬਾਈ, ਪਿੰਡ Daudhar ਦੇ ਵਿੱਚ ਖੜਾ ਇਸ ਟਾਈਮ ਤੇ ਇਧਰਲੇ ਪਾਸੇ ਤੁਸੀਂ ਆਹ ਪੁਰਜਾ ਦੇਖ ਰਹੇ ਹੋ ਬਾਈ, ਨੇੜੇ ਆਈਂ ਮਾੜਾ ਜਿਹਾ ਕੈਮਰਾ ਲੈ ਕੇ। ਇਹ ਮੁੰਡਿਆਂ ਨੇ ਆਪਣੇ ਪਿੰਡ ਦੇ ਨੇ ਬਣਾਇਆ ਤੇ ਸਭ ਤੋਂ ਵੱਡੀ ਗੱਲ ਆ ਕਿ ਇਹਨਾਂ ਨੇ ਆਪ ਬਣਾਇਆ। ਇਹ ਕਾਹਦੇ ਵਾਸਤੇ ਮੈਂ ਤੁਹਾਨੂੰ ਦੱਸਦਾ, ਜਿਵੇਂ ਕੋਈ ਪਿੰਡ ਦੇ ਵਿੱਚ ਨਗਰ ਕੀਰਤਨ ਹੁੰਦਾ ਜਾਂ ਕੋਈ ਹੋਰ ਧਾਰਮਿਕ ਸਮਾਗਮ ਹੁੰਦਾ, ਤਾਂ ਜੇ ਤੁਸੀਂ ਪਰਚੀਆਂ ਸਿੱਟਣੀਆਂ ਵੀ ਆ, ਪਰਚੀਆਂ ਸਿੱਟਣੀਆਂ ਜਿਵੇਂ ਪੈਰਾਸ਼ੂਟ ਦੇ ਨਾਲ ਪਰਚੀਆਂ ਸਿੱਟਦੇ ਆ, ਤੇ ਬਾਈ ਉਹਨਾਂ ਨੇ ਇਹ ਮੰਨ ਕੇ ਚਲੋ ਆਹ ਚੀਜ਼ ਬਣਾਈ ਹੋਈ ਹੈ, ਇਹ ਪੈਰਾਸ਼ੂਟ ਨੂੰ ਹੀ ਫੇਲ ਕਰਦਾ। ਤੁਹਾਨੂੰ ਸਿੱਟ ਕੇ ਵੀ ਦਿਖਾਵਾਂਗੇ ਬਾਈ, ਪਹਿਲਾਂ ਤੁਹਾਨੂੰ ਸਿੱਟ ਕੇ ਹੀ ਦਿਖਾ ਦਈਏ ਨਾ ਬਾਈ। ਚਲਾਈ ਮਾੜਾ ਜਿਹਾ ਵੀਡੀਓ ਚਲਾ ਬਾਈ, ਆਹ ਤੁਹਾਨੂੰ ਦਿਖਾਉਣੇ ਆ ਬਾਈ, ਇੱਥੋਂ ਪਰਚੀਆਂ ਪੈਣਗੀਆਂ। ਆਹ ਪਾ ਦੇ ਬਾਈ, ਇੱਧਰ ਚੈੱਕ ਕਰੋ ਬਾਈ, ਆਹ ਮਗਰਲੇ ਪਾਸੇ ਦਿਖਾ ਦੇ ਸਾਰਾ। ਆਹ ਦੇਖੋ ਪਰਚੀਆਂ ਕਿੰਨੀਆਂ ਸੋਹਣੀਆਂ ਸਿੱਟੀਆਂ ਜਾ ਰਹੀਆਂ, ਕਮਾਲ ਹੋਈ ਪਈ ਆ, ਕਮਾਲ ਦੀ ਗੱਲਬਾਤ ਆ ਬਾਈ। ਦੇਖੋ ਚੈੱਕ ਕਰੋ ਤੁਸੀਂ, ਇਧਰਲੇ ਪਾਸੇ ਲਿਆ ਗਈ ਕੈਮਰਾ, ਆਹ ਚੈੱਕ ਕਰੋ। ਠੀਕ ਆ ਵੀਰੇ, ਬਹੁਤ ਆ, ਓਕੇ ਆ ਬਾਈ, ਟਰੈਕਟਰ ਬੰਦ ਕਰ ਦੀਂ। ਇਹ ਹੁਣ ਆਪਾਂ ਬਾਈ ਨੂੰ ਪੁੱਛਦੇ ਆਂ ਵੀ ਇਹ ਬਣਾਇਆ ਕਿਵੇਂ ਆ ਇਹਨਾਂ ਨੇ ਤੇ ਕੀ ਸਿਸਟਮ ਆ ਤੇ ਕਿੱਥੇ ਕਿੱਥੇ ਪਹੁੰਚ ਸਕਦੇ ਆ। ਬਾਈ ਪਹਿਲਾਂ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਾਈ ਇਹ ਬਣਾਇਆ ਕੀ ਸੋਚ ਕੇ ਬਣਾਇਆ ਇਹ?
ਸਾਨੂੰ ਘਰੇ ਸੀਗੀ ਮਸ਼ੀਨ ਜੀ, ਸਾਨੂੰ ਅਸੀਂ ਬੈਠੇ ਸੀਗੇ, ਸਾਡੇ ਪਿੰਡ ਨਗਰ ਕੀਰਤਨ ਹੋਣਾ ਸੀਗਾ ਜੀ। ਉਦੋਂ ਪਹਿਲਾਂ ਫਿਰ ਸਾਡਾ ਬਣਿਆ ਵੀ ਫੁੱਲਾਂ ਵਾਂਗ ਵੀ ਪਰਚੀਆਂ ਦੀ ਸੇਵਾ ਕਰੀਏ।
ਠੀਕ ਆ।
ਮਸ਼ੀਨ ਸੀਗੀ, ਫਿਰ ਅਸੀਂ ਆਪ ਹੀ ਸਾਰਾ ਕੁਝ ਜੁਗਾੜ ਲਾਇਆ, ਫਿਰ ਪਰਚੀਆਂ ਵਾਲਾ ਉਹ ਪ੍ਰਬੰਧ ਕੀਤਾ।
ਠੀਕ ਆ।
ਵੀ ਪਹਿਲਾਂ ਹੀ ਆਪ ਘਰੇ ਚਲਾ ਕੇ ਦੇਖੀ, ਸਾਨੂੰ ਸੋਹਣੀ ਲੱਗੀ। ਫਿਰ ਅਸੀਂ ਜਥੇਬੰਦੀ ਨਾਲ ਗੱਲ ਕੀਤੀ ਗੁਰਦੁਆਰੇ ਨਾਲ। ਫਿਰ ਅਸੀਂ ਜਦੋਂ ਪਹਿਲੇ ਨਗਰ ਕੀਰਤਨ ਚਲਾਈ, ਸਾਨੂੰ ਵਧੀਆ ਲੱਗੀ।
ਓਕੇ।
ਫਿਰ ਅਸੀਂ ਪਿੰਡ ਦੇ ਵਿੱਚ ਜਿਹੜੇ ਹੋਰ ਨਗਰ ਕੀਰਤਨ, ਉੱਥੇ ਵੀ ਅਸੀਂ ਸੇਵਾ ਨਿਭਾਈ ਇਹ।
ਠੀਕ ਆ।
ਤਾਂ ਕਰਕੇ ਫਿਰ ਗਾਂਹ ਦੀ ਗਾਂਹ ਹੁਣ ਅਸੀਂ ਕਹਿੰਦੇ ਹਾਂ ਵੀ ਹੋਰ ਕਿਸੇ ਪਿੰਡ ਵਿੱਚ ਵੀ ਜੇ ਕੋਈ ਹੈਗਾ ਨਗਰ ਕੀਰਤਨ, ਸਾਨੂੰ ਦੱਸੋ, ਸੰਪਰਕ।
ਉੱਥੇ ਵੀ ਚਲੇ ਜਾਓ?
ਉੱਥੇ ਵੀ ਚਲੇ ਜਾਓ, ਜਿਹੜੇ ਮਰਜ਼ੀ ਪਿੰਡ 'ਚ ਹੋਵੇ ਜੀ।
ਬਾਈ ਜੇ ਕੋਈ ਤੁਹਾਡੇ ਪਿੰਡ ਦੇ ਵਿੱਚ ਕੋਈ ਧਾਰਮਿਕ ਸਮਾਗਮ ਆ ਤਾਂ ਤੁਸੀਂ ਜੇ ਇਹਨਾਂ ਦੇ ਕੋਲੋਂ ਪਰਚੀਆਂ ਸਟਾਉਣੀਆਂ ਇਹ ਮਸ਼ੀਨ ਦੇ ਨਾਲ, ਤਾਂ ਇਹਨਾਂ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਸਭ ਤੋਂ ਵੱਡੀ ਗੱਲ ਆ ਕਿ ਇਹਨਾਂ ਦੀ ਆਪਦੀ ਕੋਈ ਮਿਹਨਤ ਨਹੀਂ ਗੀ, ਇਕੱਲੀ ਸੇਵਾ ਹੀ ਕਰਦੇ ਆ। ਬਸ ਇਕੱਲਾ ਖਰਚਾ ਆਉਣਾ ਪਰਚੀਆਂ ਦਾ, ਜਿਹੜੀਆਂ ਪਰਚੀ ਦੇ ਵਿੱਚ ਪੈਂਦੀਆਂ, ਤੇ ਬਾਕੀ ਇੱਕ ਟਰੈਕਟਰ ਦਾ ਤੇਲ ਆਣਾ, ਉਹਦਾ ਖਰਚਾ ਆਉਣਾ, ਹੋਰ ਇਹਨਾਂ ਦਾ ਕੋਈ ਖਰਚਾ ਨਹੀਂ। ਤੇ ਬਾਕੀ ਬਾਈ ਇਹ ਬਣਾਉਣ ਨੂੰ ਕਿੰਨਾ ਕੁ ਟਾਈਮ ਲੱਗ ਗਿਆ?
ਇਹ 2 ਕੁ ਮਹੀਨੇ ਲੱਗ ਗਏ।
2 ਮਹੀਨੇ ਨੂੰ ਬਣਾਉਣ ਨੂੰ ਲੱਗ
ਹਾਂਜੀ, ਮਿਸਤਰੀ ਆਪਣਾ ਸੀਗਾ ਨਾਲ, ਅਸੀਂ ਆਪ ਲੱਗੇ ਰਹੇ।
ਠੀਕ ਆ।
ਚੀਜ਼ ਆਪਣੇ ਘਰੇ ਹੀ ਤਿਆਰ ਕੀਤੀ ਆ, ਦਿਮਾਗੀ।
ਘਰੇ ਹੀ ਤਿਆਰ ਕੀਤੀ ਹੈ ਨਾ। ਵੀ ਆਮ ਤਾਂ ਤੁਸੀਂ ਪੈਰਾਸ਼ੂਟ ਨਾਲ ਵੀ ਕਈ ਸਿੱਟਦੇ ਆ ਜਾਂ ਹੋਰ ਮਸ਼ੀਨਾਂ ਮਹਿੰਗੀਆਂ ਮਹਿੰਗੀਆਂ ਲਿਆ ਕੇ ਸਿੱਟਦੇ ਆ, ਤੇ ਇਹਨਾਂ ਨੇ ਤਾਂ ਦੇਸੀ ਜੁਗਾੜ ਬਣਾਇਆ ਹੋਇਆ। ਤੁਸੀਂ ਦੇਖੋ ਬਾਈ, ਚੈੱਕ ਕਰੋ, ਤੇ ਬਹੁਤ ਸੋਹਣੀ ਮਸ਼ੀਨ ਆ। ਇੱਕ ਹੈ ਵੀ ਸਾਈਜ਼ ਦੇ ਵਿੱਚ ਵੀ ਬਾਹਲੀ ਵੱਡੀ ਨਹੀਂ, ਛੋਟੀ ਜਿਹੀ ਹੈ ਨਾ। ਤੇ ਬਾਕੀ ਚੱਲ ਵੀ ਇਹ ਬਾਈ, ਇਹਦਾ ਖਰਚਾ ਖੁਰਚਾ ਆਪਦਾ ਤਾਂ ਨਹੀਂ ਗਾ ਕੋਈ, ਟਰੈਕਟਰ ਦਾ ਹੀ ਹੈ ਸਾਰਾ?
ਟਰੈਕਟਰ ਆ ਵੀਰੇ, ਇਹ ਸੇਵਾ 'ਚ ਵੀਰੇ ਆਪਾਂ ਨੂੰ ਬਣਾਈ ਆ।
ਠੀਕ ਆ।
ਸੇਵਾਦਾਰ ਬਾਹਰਲੇ ਬੰਦੇ ਆਪਣੇ ਹੈਗੇ ਆ, ਉਹ ਪੈਸੇ ਭੇਜ ਤੇ ਉਹਨਾਂ ਨੇ ਆਪਾਂ ਮਸ਼ੀਨ ਤਿਆਰ ਕਰਾ ਲਈ, ਰਾਇ ਕਰਕੇ ਸਾਰੇ ਬੰਦਿਆਂ ਦੀ।
ਲਓ ਜੀ ਬਾਈ, ਚੈੱਕ ਕਰੋ ਤੁਸੀਂ। ਤੇ ਬਾਕੀ ਆ ਇਹਨਾਂ ਦੇ ਕੋਲੇ ਪਰਚੀਆਂ ਹੁੰਦੀਆਂ ਜਿਹੜੀਆਂ ਸਿੱਟੀਆਂ ਜਾਂਦੀਆਂ ਨਾ, ਇਹ ਪਰਚੀਆਂ ਦੇ ਵਿੱਚ ਪੈ ਕੇ ਤੇ ਟਰੈਕਟਰ ਸਟਾਰਟ ਕਰਕੇ ਚੱਲੀ ਜਾਂਦਾ ਨਾ, ਜਿਵੇਂ ਨਗਰ ਕੀਰਤਨ ਦੇ ਸਭ ਤੋਂ ਮੂਹਰੇ ਲੱਗ ਕੇ ਇਹ ਪਰਚੀਆਂ ਸਿੱਟੀ ਜਾਂਦੀਆਂ ਨਾ। ਤੇ ਬਾਕੀ ਕੰਟੈਕਟ ਨੰਬਰ ਆਪਾਂ ਦੇ ਦਿੰਦੇ ਆ ਬਾਈ, ਨੰਬਰ ਬੋਲਿਓ ਮਾੜੇ ਜਿਹੇ।
77103 42627। ਉਹ ਵੀ ਲੱਗੇ ਵੇ ਨੰਬਰ।
9855270811, ਦੋ ਨੰਬਰ ਆ ਇਹਨਾਂ ਦੇ, ਜਿਹੜੇ ਤੇ ਮਰਜ਼ੀ ਸੰਪਰਕ ਕਰ ਲਿਓ ਬਾਈ। ਇੱਥੇ ਕੈਮਰਾ ਮਾੜਾ ਜਿਹਾ ਮਾਰ ਦੀਂ, ਇਧਰਲੇ ਪਾਸੇ ਤੁਸੀਂ ਚੈੱਕ ਕਰ ਸਕਦੇ ਹੋ।
ਤੇ ਇਹਨਾਂ ਨਾਲ ਸੰਪਰਕ ਤੁਸੀਂ ਇਸ ਨੰਬਰ ਤੇ ਕਰ ਸਕਦੇ ਹੋ ਜਿਹੜੇ ਨੰਬਰ ਦਿੱਤੇ ਹੋਏ ਆ। ਤੇ ਬਾਕੀ ਜਿਹੜਾ ਮਰਜ਼ੀ ਪਿੰਡ ਦੇ ਵਿੱਚ ਤੁਸੀਂ ਪਰਚੀਆਂ ਸਟਵਾਉਣ ਦੀ ਸੇਵਾ ਕਰਾਉਣੀ ਆ ਤਾਂ ਇਹਨਾਂ ਨਾਲ ਸੰਪਰਕ ਕਰ ਲਓ ਬਾਈ। ਤੇ ਬਾਕੀ ਜਿੱਥੇ ਮਰਜ਼ੀ ਬਾਈ ਹੋਰੀ ਤੁਸੀਂ ਗੱਲ ਕਰ ਲਓ ਹਨਾ। ਕਿੰਨੇ ਕੁ ਦਿਨ ਪਹਿਲਾਂ ਦੱਸਣਾ ਪਊਗਾ ਬਾਈ?
10-15 ਦਿਨ ਪਹਿਲਾਂ ਦੱਸ ਦਿਓ।
10-15 ਦਿਨ ਪਹਿਲਾਂ ਦੱਸ ਦੇਣ, 10-15 ਠੀਕ ਆ।
ਲਿਆਵਾਂਗੇ ਉਸ ਹਿਸਾਬ ਨਾਲ ਅਸੀਂ ਆਪਦਾ। ਹਾਂਜੀ।
ਸਮਾਨ ਦਾ।
ਠੀਕ ਆ ਬਾਈ। 10 ਹੈ ਬਾਈ?
ਕਟਾਉਣੀਆਂ ਪੈਂਦੀਆਂ ਵੀਰੇ ਪਰਚੀਆਂ। ਕਟਾਉਣੀਆਂ ਪੈਂਦੀਆਂ।
ਪਰਚੀਆਂ ਕਟਾਉਣੀਆਂ ਪੈਂਦੀਆਂ, ਠੀਕ ਆ।
ਪੈਂਦੀ ਪਹਿਲਾਂ।
ਇਹ ਤਾਅ ਦੀਆਂ ਹੁੰਦੀਆਂ ਨਾ?
ਹਾਂਜੀ ਵੀਰੇ, ਤਾਜ਼ੀ ਆ।
ਤਾਅ ਦੀਆਂ ਹੁੰਦੀਆਂ ਪਰਚੀਆਂ ਬਾਈ ਇਹ ਤੇ।
ਕੱਟ ਦਿੰਦੇ ਬਾਅਦ ਜਿੰਨੇ ਕਹੀ ਓਨੇ ਕੱਟ ਦਿੰਦੇ ਗਾਂਹ ਫਿਰ ਉਹ।
ਹੈ ਜੀ? ਓਕੇ ਓਕੇ ਓਕੇ, ਠੀਕ ਆ ਠੀਕ ਆ। ਪਹਿਲਾਂ ਸਾਈ ਦੇਣੀ ਪੈਂਦੀ ਆ, ਉਸ ਹਿਸਾਬ ਨਾਲ ਪਰਚੀਆਂ ਕਟਵਾ ਕੇ ਫਿਰ ਮੰਨ ਕੇ ਚੱਲੋ ਤੁਹਾਨੂੰ 10 ਕੁ ਦਿਨ ਪਹਿਲਾਂ ਦੱਸਣਾ ਪਊਗਾ। ਸੋ ਸ਼ੇਅਰ ਕਰ ਦਿਓ ਦੱਬ ਕੇ ਵੀਡੀਓ ਨੂੰ, ਤੇ ਜਿਹੜੇ ਕਿਸੇ ਨੇ ਹਨਾ ਸਟਾਉਣੀਆਂ ਪਰਚੀਆਂ ਪਿੰਡ ਦੇ ਵਿੱਚ ਤਾਂ ਬਾਈ ਹੋਰਾਂ ਨਾਲ ਸੰਪਰਕ ਕਰ ਲਓ। ਧੰਨਵਾਦ ਵੀਰੇ, ਮਿਹਰਬਾਨੀ।